ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਬਸ ਜੀ ਇੱਥੇ ਹੋ ਗਿਆ ਸੀ ਸਵੇਰ ਦਾ ਟਾਈਮ ਤੇ ਮੈਂ ਉੱਠ ਚੁੱਕੀ ਸੀ ਤੇ ਇੱਥੇ ਲਿਆਂਦੀ ਸੀ ਮੈਂ ਚਾਹ ਬਣਾ ਕੇ ਤੇ ਮੈਂ ਉਠਾ ਰਹੀ ਸੀ ਰਿਸ਼ੂ ਸੁਨੇਹਾ ਨੂੰ। ਤੇ ਮੈਂ ਰਿਸ਼ੂ ਸੁਨੇਹਾ ਨੂੰ ਉਠਾ ਰਹੀ ਸੀ, ਮੈਂ ਕਿਹਾ ਉੱਠ ਖੜੋ ਵੀ ਚਾਹ ਪੀ ਲਓ। ਤੇ ਆਹ ਸੁਨੇਹਾ ਸੁੱਤੀ ਪਈ ਆ ਤੇ ਪੌਣੇ ਕੁ ਪੈਂਤੀ ਕੁ ਦਾ ਟਾਈਮ ਸੀ, ਪੰਜ ਪੈਂਤੀ ਦਾ। ਅਤੇ ਅੱਜ ਮੈਂ ਜਲਦੀ ਉੱਠ ਗਈ ਸੀ, ਮੈਨੂੰ ਜਲਦੀ ਜਾਗ ਆ ਗਈ, ਪੌਣੇ ਕੁ ਪੰਜ ਆ ਗਈ ਸੀ ਅਤੇ ਮੈਂ ਉੱਠ ਖੜ੍ਹੀ ਸੀ ਫਿਰ ਫਟਾਫਟ। ਅਤੇ ਮੈਂ ਬਸ ਇੱਥੇ ਹੈ ਨਾ ਭਗਵਾਨ ਜੀ ਦੇ ਦਰਸ਼ਨ ਤੁਸੀਂ ਵੀ ਕਰ ਲਓ, ਮੈਂ ਵੀ ਕਰ ਰਹੀ ਹਾਂ। ਅਤੇ ਪਹਿਲਾਂ ਮੈਂ ਉੱਠ ਕੇ ਹੈ ਨਾ ਉਹਦਾ ਭਗਵਾਨ ਨੂੰ ਧਿਆਉਂਦੇ ਹਾਂ ਅਸੀਂ ਵੀ, ਅਤੇ ਬਾਅਦ ਦੇ ਵਿੱਚ ਬਸ ਇੱਥੇ ਮੈਂ ਚਾਹ ਠੰਡੀ ਕਰਨ ਵਾਸਤੇ ਜੱਗ 'ਚ ਪਾਤੀ ਸੀ ਰਿਸ਼ੂ ਦੀ, ਸੁਨੇਹਾ ਦੀ, ਅਤੇ ਮੈਂ ਗਲਾਸ 'ਚ ਰੱਖਤੀ ਸੀ। ਅਤੇ ਉਦੋਂ ਬਾਅਦ ਫਿਰ ਹੈ ਨਾ ਇੱਥੇ ਬਾਹਰਲਾ ਮੈਂ ਤੁਹਾਨੂੰ ਦਿਖਾਈ ਜਾਂਦੀ ਵਿਊ, ਅਤੇ ਹਨੇਰਾ ਸੀ। ਅਤੇ ਇੱਧਰ ਮੈਂ ਕੱਪੜੇ ਲਾ ਕੇ ਅਸੀਂ ਰਾਤ ਨੂੰ ਪੈਂਦੇ ਹਾਂ, ਕਿਉਂਕਿ ਨਾ ਬਿਰਲਾਂ ਬਹੁਤ ਜ਼ਿਆਦਾ ਆ ਦਰਵਾਜ਼ੇ ਦੇ ਵਿੱਚ ਅਤੇ ਸਾਈਡਾਂ 'ਤੇ ਵੀ, ਵਿਚਾਲੇ ਵੀ, ਤਾਂ ਕਰਕੇ ਕੱਪੜਾ ਵਗੈਰਾ ਲਾ ਕੇ ਦੋਨਾਂ ਗੇਟਾਂ ਦੇ ਵਿੱਚ ਪੈਂਦੇ ਹਾਂ, ਕਿਉਂਕਿ ਨਾ ਫਿਰ ਡਰ ਲੱਗਦਾ ਕੋਈ ਚੀਜ਼ ਨਾ ਅੰਦਰ ਵੜ ਜੇ। ਜਿਵੇਂ ਉੱਦਣ ਸੱਪ ਨਿਕਲਿਆ ਹੋਇਆ ਸੀ, ਤਾਂ ਕਰਕੇ ਪਤਾ ਨਹੀਂ ਲੱਗਦਾ ਫਿਰ ਰਾਤ ਨੂੰ ਸੁੱਤੇ ਪਿਆਂ ਤੋਂ ਕੋਈ ਚੀਜ਼ ਅੰਦਰ ਵੜ ਜੇ ਤਾਂ। ਅਤੇ ਇਹ ਗੇਟ ਵੀ ਹੈ ਨਾ ਕਰਾਉਣੇ ਆ ਅਸੀਂ। ਅਤੇ ਇੱਧਰ ਦੇਖੋ ਜੀ, ਰਾਤ ਮੈਂ ਚਟਣੀ ਬਣਾਈ ਸੀ, ਇੱਥੇ ਛਿਲਕੇ ਛੁਲਕੇ ਪਏ ਆ ਅਤੇ ਮੈਨੂੰ ਕਾਹਲੀ ਸੀ ਰਾਤ ਵੀ, ਅਤੇ ਫਿਰ ਮੈਂ ਫਟਾਫਟ ਇੱਥੇ ਹੀ ਰੱਖਤੇ ਸੀ ਅਤੇ ਟੋਕਰੀ ਟੋਕਰੀ ਲਈ ਨਹੀਂ ਮੈਂ ਚੀਰਨ ਵਾਸਤੇ, ਅਤੇ ਇੱਥੇ ਮੈਂ ਕਰ ਲਈ ਸੀ, ਫਿਰ ਛਿਲਕੇ ਸਿੱਟਤੇ ਸੀ ਇੱਥੇ। ਮੈਂ ਕਿਹਾ ਚੱਲ ਸੁਬਾਹ ਝਾੜੂ ਲਾਉਣਾ ਹੀ ਆ। ਅਤੇ ਇੱਥੇ ਮੈਂ ਚਾਹ ਬਣਾ ਕੇ ਹੈ ਨਾ ਅਤੇ ਪੀ ਲਈ ਅਸੀਂ, ਬਸ ਮੈਂ ਪੀਣੀ ਆ ਹਜੇ। ਅਤੇ ਆਹ ਮੈਂ ਰੋਟੀਆਂ ਰੱਖ ਰਹੀ ਹਾਂ ਬਾਹਰ ਅਤੇ ਅਸੀਂ ਮੰਦਰ ਲੈ ਜਾਂਦੇ ਹੁੰਦੇ, ਇੱਥੇ ਗਊਸ਼ਾਲਾ ਬਣੀ ਹੋਈ ਆ ਅਤੇ ਮੰਦਰ ਦੇ ਵਿੱਚ ਹੀ, ਤਾਂ ਕਰਕੇ ਉੱਥੇ ਗਊਆਂ ਨੂੰ ਪਾ ਦਿੰਦੇ ਹਾਂ, ਇਕੱਠੀਆਂ ਲੈ ਜਾਂਦੇ ਹਾਂ, ਫਿਰ ਉਹ ਭਿਉਂ ਭਿਉਂ ਕੇ ਪਾ ਦਿੰਦੇ ਹੁੰਦੇ ਆ। ਅਤੇ ਉਦੋਂ ਬਾਅਦ ਫਿਰ ਚਾਹ ਪੀ ਕੇ ਰਿਸ਼ੂ ਗਿਆ ਸੀ ਨਹਾਉਣ, ਮੈਂ ਆ ਗਈ ਸੀ ਨਹਾ ਕੇ ਅਤੇ ਮੈਂ ਨਹਾ ਲਈ ਸੀ। ਮੈਂ ਕਿਹਾ ਚੱਲ ਇਹ ਇੰਨੇ ਪਿਆ ਸੀ ਚਾਹ ਪੀ ਕੇ, ਫਿਰ ਮੈਂ ਪਹਿਲਾਂ ਪੀ ਲਈ ਸੀ ਚਾਹ, ਇਹਨੂੰ ਬਾਅਦ ਦੇ ਵਿੱਚ ਪੀਤੀ ਇਹਨੇ ਉੱਠ ਕੇ। ਫਿਰ ਮੈਂ ਕਿਹਾ ਚੱਲ ਪਿਆ ਦਸ ਮਿੰਟ ਵੀ ਚਾਹ ਪੀਤੀ ਨੂੰ ਵੀ ਟਾਈਮ ਹੋ ਜਾਊਗਾ, ਨਾਲੇ ਤਾਂ ਵੀ ਮੈਂ ਨਹਾ ਆਉਂਦੀ ਹਾਂ ਇੰਨੇ ਫਟਾਫਟ। ਅਤੇ ਇੱਥੇ ਹੈ ਨਾ ਸੁਨੇਹਾ ਵੀ ਬੈਠੀ ਆ ਅਤੇ ਉਹਦੀ ਵੇਟ ਕਰ ਰਹੀ ਸੀ ਰਿਸ਼ੂ ਦੀ, ਨਹਾਉਣਾ ਸੀ ਇਹਨੇ ਵੀ, ਸਿਰ ਧੋਣਾ ਸੀ। ਅਤੇ ਮੈਂ ਕਿਹਾ ਵੀ ਚੱਲ ਉਹਨੂੰ ਆ ਜਾਣ ਦੇ, ਫਿਰ ਤੂੰ ਵੀ ਨਹਾ ਲਈ। ਅਤੇ ਬਸ।
ਇੱਥੇ ਮੈਂ ਬਿਸਤਰੇ ਚੱਕਣ ਲੱਗ ਗਈ ਸੀ ਫਟਾਫਟ। ਮੈਂ ਕਿਹਾ ਚੱਲ ਬਿਸਤਰੇ ਚੱਕਦਾ ਇੰਨੇ ਅਤੇ ਵੀ ਚਾਦਰ ਚੁੱਦਰ ਸਹੀ ਕਰ ਦੂੰਗੀ ਬਿਸਤਰੇ ਚੱਕ ਕੇ। ਅਤੇ ਬਸ ਰਿਸ਼ੂ ਦੀ ਰਜਾਈ ਚੱਕਤੀ ਮੈਂ, ਸੁਨੇਹਾ ਦੀ ਚੱਕਤੀ ਅਤੇ ਉੱਧਰ ਦੂਸਰੇ ਰੂਮ ਦੇ ਵਿੱਚ ਰੱਖਿਆ ਹੀ ਮੈਂ ਰਜਾਈਆਂ ਪੇਟੀ ਦੇ ਉੱਪਰ। ਅਤੇ ਬਸ ਇੱਥੇ ਫਿਰ ਮੈਂ ਚਾਦਰ ਸੈੱਟ ਕਰ ਦੂੰਗੀ ਚੰਗੀ ਤਰ੍ਹਾਂ ਅਤੇ ਸਿਰਹਾਣੇ ਵਗੈਰਾ ਝਾੜ ਕੇ ਹੈ ਨਾ ਆਪਾਂ ਸੈੱਟ ਕਰ ਦਿਆਂਗੇ। ਅਤੇ ਆਹ ਗੱਦੇ ਹੈ ਨਾ ਥੱਲੇ ਨੂੰ ਤਾਂ ਕੀਤੇ ਹੋਏ ਸੀ ਕਿਉਂਕਿ ਨਾ ਕੱਲ੍ਹ ਬੈੱਡ ਦੇ ਉੱਪਰ ਦਿਨੇ ਚੂਹੀ ਚੜ੍ਹ ਗਈ ਸੀ, ਪਤਾ ਨਹੀਂ ਕਿੱਥੋਂ ਚੜ੍ਹੀ ਸੀ ਕਿੱਥੋਂ ਨਹੀਂ, ਅਤੇ ਸਿਰਹਾਣੇ ਦੇ ਥੱਲੇ ਫਿਰਦੀ ਸੀ। ਅਤੇ ਐਂ ਆਪਾਂ ਜਿਵੇਂ ਢੋਅ ਜਿਹੀ ਲਾ ਲੈਂਦੇ ਹਾਂ ਕੰਧ ਨਾਲ, ਉਵੇਂ ਲਾਈ ਹੋਏ ਸੀ ਸਿਰਹਾਣੇ। ਅਤੇ ਮੈਂ ਦੇਖ ਲਈ ਅਤੇ ਫਿਰ ਪਤਾ ਨਹੀਂ ਕਿੱਥੇ ਗਾਇਬ ਹੋ ਗਈ ਕਿੱਥੇ ਨਹੀਂ। ਪਿੰਜਰਾ ਵੀ ਲਾਇਆ ਹੋਇਆ ਸੀ, ਪਿੰਜਰੇ 'ਚ ਤਾਂ ਆਈ ਨਹੀਂ, ਪਤਾ ਨਹੀਂ ਬਾਹਰ ਬੂਹਰ ਨਿਕਲ ਗਈ ਅਤੇ ਬਾਕੀ ਪਤਾ ਨਹੀਂ ਹੈਗਾ। ਤਾਂ ਕਰਕੇ ਫਿਰ ਮੈਂ ਥੱਲੇ ਨੂੰ ਖਿੱਚੇ ਹੋਏ ਸੀ ਗੱਦੇ ਅਤੇ ਹੁਣ ਮੈਂ ਤਾਂਹ ਨੂੰ ਕਰਤੇ ਚੰਗੀ ਤਰ੍ਹਾਂ। ਫਿਰ ਮੈਂ ਇੱਧਰ ਸਿਰਹਾਣੇ ਸਰੂਣੇ ਰੱਖ ਕੇ ਅਤੇ ਬੈੱਡ ਦੇ ਉੱਪਰ ਫਿਰ ਮੈਂ ਇੱਧਰ ਆਪਦਾ ਬਿਸਤਰਾ ਵੀ ਚੱਕਣ ਲੱਗ ਗਈ ਸੀ। ਬਸ ਰਜਾਈ ਚੱਕ ਦੂੰਗੀ ਅਤੇ ਕੰਬਲ ਵਗੈਰਾ ਅਤੇ ਹੈ ਨਾ ਝਾੜ ਦਾਂਗੇ ਆਪਾਂ ਚੰਗੀ ਤਰ੍ਹਾਂ ਅਤੇ ਬਸ ਇਹਨੂੰ ਸੈੱਟ ਕਰ ਦਾਂਗੇ ਅਤੇ ਮੰਜੇ ਨੂੰ ਹੈ ਨਾ ਨਾਲ ਲਾ ਦਾਂਗੇ ਕੰਧ ਦੇ ਚੰਗੀ ਤਰ੍ਹਾਂ ਅਤੇ ਬਸ ਇੱਥੇ ਸੈੱਟ ਕਰ ਦੂੰਗੀ ਮੈਂ ਵੀ। ਅਤੇ ਉੱਦੋਂ ਬਾਅਦ ਫਿਰ ਮੈਂ ਹੁਣ ਲੱਗੂੰਗੀ ਰਸੋਈ ਦੇ ਵਿੱਚ ਆਟਾ ਗੁੰਨਣ। ਅਤੇ ਦੇਖੋ ਤੁਸੀਂ ਬਾਹਰ ਕਾਫੀ ਹਨੇਰਾ ਹੈਗਾ ਅਤੇ ਹਨੇਰਾ ਕਾਫੀ ਹੈਗਾ ਕਿਉਂਕਿ ਹੁਣ ਨਾ ਵੀ ਟਾਈਮ ਤਾਂ ਜਲਦੀ ਹੋ ਜਾਂਦਾ ਪਰ ਹਨੇਰਾ ਹੁੰਦਾ। ਅਤੇ ਫਿਰ ਮੈਂ ਇੱਥੇ ਬਸ ਆਟਾ ਗੁੰਨੀ ਜਾਂਦੀ ਸੀ ਅਤੇ ਸੁਨੇਹਾ ਗਈ ਹੋਈ ਸੀ ਨਹਾਉਣ ਅਤੇ ਮੈਂ ਉਹਨੂੰ ਕਿਹਾ ਵੀ ਤੂੰ ਨਹਾ ਲਾ ਚੱਲ ਜਾ ਕੇ, ਅਤੇ ਰਿਸ਼ੂ ਨਹਾ ਆਇਆ ਸੀ। ਮੈਂ ਕਿਹਾ ਚੱਲ ਮੈਂ ਆਟਾ ਊਟਾ ਗੁੰਨ ਲੈਂਦੀ ਇੰਨੇ, ਕਿਉਂਕਿ ਨਾਸ਼ਤਾ ਬਣਾਉਣਾ ਸੀ ਰਿਸ਼ੂ ਦਾ, ਇਸ ਕਰਕੇ। ਅਤੇ ਬਸ ਜੀ ਫਿਰ ਮੈਂ ਇੱਥੋਂ ਹੁਣ ਆਟਾ ਗੁੰਨ ਲੂੰਗੀ ਫਟਾਫਟ। ਅਤੇ ਆਟਾ ਗੁੰਨ ਕੇ ਅਤੇ ਇੱਥੇ ਮੈਂ ਆਟਾ ਗੁੰਨਦੀ ਗੁੰਨਦੀ ਮੈਂ ਪਤਾ ਨਹੀਂ ਕੀ ਕਰਨ ਜਾ ਵੜੀ ਸੀ ਬਾਹਰ। ਹਾਂ, ਮੈਂ ਸੁਨੇਹਾ ਨੂੰ ਕਹਿਣ ਜਾ ਵੜੀ ਸੀ, ਮੈਂ ਕਿਹਾ ਮੋਟਰ ਬੰਦ ਕਰ ਦੇ ਵੀ ਨਹਾ ਕੇ ਨਹਾਉਣ ਚੱਲੀ ਸੀ ਇਹ, ਅਤੇ ਆਵਾਜ਼ ਮਾਰੀ ਸੀ ਇਹਨੂੰ ਮੈਂ, ਫਿਰ ਸੁਣੀ ਨਹੀਂ ਇਹਨੇ ਆਵਾਜ਼, ਪਤਾ ਨਹੀਂ ਹੈ ਨਾ। ਅਤੇ ਫਿਰ ਮੈਂ ਇੱਥੋਂ ਆਟਾ ਗੁੰਨਦੀ ਗੁੰਨਦੀ ਬਸ ਜਾ ਵੜੀ ਸੀ ਬਾਹਰ, ਅਤੇ ਕਿਉਂਕਿ ਮੋਟਰ ਫਿਰ ਚੱਲਦੀ ਰਹਿੰਦੀ ਹੈ ਅਤੇ ਵੀ ਕਿਉਂਕਿ ਹੈ ਨਾ ਫਿਰ ਮੋਟਰ ਦਾ ਕੰਮ ਹੈ ਅਤੇ ਫਿਰ ਕਾਫੀ ਟਾਈਮ ਚੱਲਦੀ ਫਿਰ ਐਵੇਂ ਹੈ ਨਾ, ਨਾਲ ਤਾਂ ਪਾਣੀ ਵੇਸਟ ਹੁੰਦਾ, ਨਾਲ ਲਾਈਟ ਮੱਚਦੀ ਹੈ, ਤਾਂ ਕਰਕੇ। ਅਤੇ ਅਸੀਂ ਹਜੇ ਗਰਮ ਪਾਣੀ ਨਾਲ ਨਹੀਂ ਨਹਾਉਣ ਲੱਗੇ, ਅਸੀਂ ਮੋਟਰ ਦੇ ਨਾਲ ਹੀ ਨਹਾਉਂਦੇ ਹਾਂ, ਵਧੀਆ ਨਿੱਘਾ ਹੁੰਦਾ ਪਾਣੀ ਅਤੇ ਉਹਦੇ ਨਾਲ ਹੀ ਨਹਾ ਲੈਂਦੇ ਹੁੰਦੇ ਹਾਂ। ਅਤੇ ਬਸ ਫਿਰ ਮੈਂ ਇੱਥੇ ਸੁਨੇਹਾ ਨੂੰ ਕਹਿ ਕੇ ਆਟਾ ਗੁੰਨ ਲਿਆ ਸੀ ਮੈਂ, ਅਤੇ ਆਟਾ ਗੁੰਨ ਕੇ ਫਿਰ ਮੈਂ ਇੱਥੇ ਭਾਂਡੇ ਵਗੈਰਾ ਚੱਕਣ ਲੱਗ ਗਈ ਸੀ। ਪਹਿਲਾਂ ਮੈਂ ਟੋਕਰੇ ਦੇ ਵਿੱਚੋਂ ਭਾਂਡੇ ਕੱਢੇ ਸਾਰੇ ਅਤੇ ਫਿਰ ਮੈਂ ਸਿੰਕ ਦੇ ਵਿੱਚੋਂ ਕੱਢ ਦੂੰਗੀ ਸਾਰੇ ਭਾਂਡੇ ਅਤੇ ਸਾਰੇ ਮੈਂ ਟੋਕਰੇ ਦੇ ਵਿੱਚ ਰੱਖ ਦੂੰਗੀ ਅਤੇ ਜਿਹੜੇ ਡੱਬੇ ਵਗੈਰਾ ਟੰਗਣ ਵਾਲੇ ਉਹ ਮੈਂ ਟੰਗ ਦੂੰਗੀ ਅਤੇ ਬਾਕੀ ਚਮਚੇ ਚਮਚੇ ਜਿਹੜੇ ਟੰਗਣ ਵਾਲੇ ਸਾਰਾ ਸਮਾਨ ਮੈਂ ਸੈੱਟ ਕਰਕੇ ਟੋਕਰੇ ਦੇ ਵਿੱਚ ਰੱਖ ਦੂੰਗੀ। ਬਾਕੀ ਮੈਂ ਸੈੱਟ ਕਰ ਦੂੰਗੀ ਜਿਹੜਾ ਰੱਖਣ ਵਾਲਾ ਸੈਲਫ ਵਗੈਰਾ ਦੇ ਉੱਪਰ ਜਾਂ ਕੋਈ ਹੈ ਨਾ, ਅਤੇ ਚਮਚੇ ਵਗੈਰਾ ਟੰਗਣ ਵਾਲੇ ਆ। ਫਿਰ ਮੈਂ ਲੱਗ ਗਈ ਸੀ ਇੱਥੇ ਤਵਾ ਧੋਣ ਅਤੇ ਮੈਂ ਕਿਹਾ ਤਵਾ ਧੋ ਕੇ ਰੱਖ ਲੈਂਦੀ ਹਾਂ ਫਟਾਫਟ। ਅਤੇ ਤਵਾ ਹੁਣ ਮੈਂ ਚੰਗੀ ਤਰ੍ਹਾਂ ਮਾਂਜ ਲੂੰਗੀ। ਪਹਿਲਾਂ ਮੈਂ ਉਹਦੇ ਨਾਲ ਮਾਂਜਿਆ ਸੀ ਬੱਟੀ ਜਿਹੀ ਨਾਲ, ਚੰਗੀ ਤਰ੍ਹਾਂ ਮਾਂਜ ਲੈਂਦੀ ਹਾਂ। ਮੇਰੀ ਬੱਟੀ ਲਾਈ ਹੋਈ ਹੈ ਅਤੇ ਇੱਟ ਦੀ ਛੋਟੀ ਜਿਹੀ ਟੁਕੜੀ ਲਾਈ ਹੋਈ ਹੈ, ਇਹਦੇ ਨਾਲ ਵੀ ਮਾਂਜ ਲੈਂਦੀ ਚੰਗੀ ਤਰ੍ਹਾਂ। ਮਾਂਜ ਕੇ ਅਤੇ ਫਿਰ ਮੈਂ ਹੈ ਨਾ ਸਾਬਣ ਦੇ ਨਾਲ ਸਟੀਲ ਬੁਰਸ਼ ਹੁੰਦਾ ਉਹ ਮਾਰ ਦਿੰਦੀ ਹਾਂ, ਫਿਰ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਫਿਰ ਮੈਂ ਇੱਥੇ ਸੈਲਫ 'ਤੇ ਕੱਪੜਾ ਵਗੈਰਾ ਸਾਫ਼ ਕਰਕੇ ਅਤੇ ਇੱਥੇ ਮੈਂ ਹੁਣ ਆਹ ਰੋਟੀ ਪਕਾਉਂਦੇ ਜਿਹਦੇ ਉੱਤੇ ਹੈ ਨਾ ਆਪਾਂ ਇਹ ਰੱਖ ਲੂੰਗੀ। ਅਤੇ ਇਹ ਰੱਖ ਕੇ ਅਤੇ ਬਸ ਫਿਰ ਮੈਂ ਇੱਥੇ ਹੁਣ ਗੈਸ ਚਲਾ ਦੂੰਗੀ, ਕਿਉਂਕਿ ਮੈਂ ਲਾਉਣੀ ਸੀ ਰੋਟੀ ਰਿਸ਼ੂ ਵਾਸਤੇ, ਨਾਸ਼ਤਾ ਬਣਾਉਣਾ ਸੀ। ਅਤੇ ਬਸ ਜੀ ਫਿਰ ਮੈਂ ਇੱਥੇ ਹੁਣ ਘਿਓ ਕੱਢ ਰਹੀ ਸੀ ਜੋਤ ਵਾਸਤੇ ਅਤੇ ਨਾਸ਼ਤਾ ਮੈਂ ਹਜੇ ਰੁਕ ਕੇ ਬਣਾਉਂਗੀ। ਮੈਂ ਕਿਹਾ ਚੱਲ ਮੈਨੇ ਜੋਤ ਲਾ ਦਾਂ, ਥੋੜ੍ਹਾ ਜਿਹਾ ਆਟੇ ਨੂੰ ਵੀ ਰੈਸਟ ਮਿਲ ਜੂਗਾ ਗੁੰਨੇ ਨੂੰ, ਤਾਂ ਕਰਕੇ ਫਿਰ ਮੈਂ ਇੱਥੇ ਉਹ ਕਰ ਰਹੀ ਸੀ, ਘਿਓ ਕੱਢ ਰਹੀ ਸੀ ਜੋਤ ਵਾਸਤੇ ਗੜਬੀ ਦੇ ਵਿੱਚ, ਡੱਬੇ ਦੇ ਵਿੱਚੋਂ। ਅਤੇ ਬਸ ਜੀ ਇੱਥੇ ਫਿਰ ਮੈਂ ਸਾਰਾ ਹੈ ਨਾ ਘਿਓ ਜਿੰਨਾ ਕੁ ਮੈਨੂੰ ਲੋੜ ਹੈ ਮੈਂ ਕੱਢ ਲੂੰਗੀ ਅਤੇ ਇਹਨੂੰ ਗਰਮ ਕਰ ਲੂੰਗੀ ਘਿਓ ਨੂੰ। ਗਰਮ ਕਰਕੇ ਫਿਰ ਮੈਂ ਜੋਤ ਬੱਤੀ ਲਾਉਂਗੀ ਅਤੇ ਨਾਸ਼ਤਾ ਫਿਰ ਮੈਂ ਰੁਕ ਕੇ ਬਣਾਉਂਗੀ ਰਿਸ਼ੂ ਦਾ। ਅਤੇ ਜੀ ਇੱਥੇ ਫਿਰ ਮੈਂ ਲੱਗ ਗਈ ਸੀ ਇੱਥੇ ਜੋਤ ਲਾਉਣ ਅਤੇ ਜੋਤ ਮੈਂ ਲਾ ਦੂੰਗੀ ਇੱਥੇ ਆਪਦਾ ਹੈ ਨਾ ਜਲ ਚੜ੍ਹਾ ਤਾ ਸੀ, ਜਲ ਚੜ੍ਹਾ ਕੇ ਫਿਰ ਮੈਂ ਇੱਥੇ ਲੱਗ ਗਈ ਸੀ, ਜੋਤ ਲਾਤੀ ਸੀ, ਧੂਪ ਬੱਤੀ ਕਰਕੇ ਆਰਤੀ ਕਰਤੀ ਸੀ ਬਸ। ਅਤੇ ਆਹ ਦੇਖੋ ਜੀ ਹੈ ਨਾ ਮੈਂ ਜੋਤ ਲਾਤੀ, ਕਰ ਲਓ ਜੀ ਤੁਸੀਂ ਵੀ ਭਗਵਾਨ ਜੀ ਦੇ ਦਰਸ਼ਨ। ਅਤੇ ਬਸ ਜੋਤ ਬੱਤੀ ਲਾ ਕੇ ਫਿਰ ਮੈਂ ਬੇਲ ਪੱਤਰ 'ਚ ਜਲ ਪਾ ਦਿੰਦੀ ਹੁੰਦੀ ਹਾਂ। ਬੇਲ ਪੱਤਰ 'ਚ ਜਲ ਚੜ੍ਹਾ ਕੇ ਫਿਰ ਧੂਫ ਬੱਤੀ ਲਾ ਕੇ ਬਾਬਿਆਂ ਦੇ ਚੜ੍ਹਾ ਜਾਂਦੀ ਹੁੰਦੀ ਜਲ, ਜਿਹੜੇ ਸਾਡੇ ਸਮਾਧਾਂ ਬਣੀਆਂ ਹੋਈਆਂ। ਅਤੇ ਫਿਰ ਇੱਥੇ ਫਿਰ ਸੁਨੇਹਾ ਲੱਗ ਗਈ ਸੀ ਨਹਾ ਕੇ ਉਹ ਕਰਨ, ਡਰੈਰ ਕਰਨ ਵਾਲ। ਅਤੇ ਫਿਰ ਇੱਥੇ ਰਿਸ਼ੂ ਹੋ ਗਿਆ ਸੀ ਰੈਡੀ। ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਪਕਾਉਣ। ਮੈਂ ਕਿਹਾ ਚੱਲ ਮੈਂ ਨਾਸ਼ਤਾ ਬਣਾ ਦਿੰਦੀ ਹਾਂ। ਅਤੇ ਮੈਂ ਰਿਸ਼ੂ ਨੂੰ ਪੁੱਛ ਕੇ ਆਈ ਸੀ, ਮੈਂ ਕਿਹਾ ਵੀ ਚਟਣੀ ਨਾਲ ਖਾਏਂਗਾ ਕਿ ਨੂਣ ਮਿਰਚਾਂ ਵਾਲੇ? ਫਿਰ ਮੈਂ ਕਹਿੰਦਾ ਕਿਵੇਂ ਮਰਜ਼ੀ ਦੇ ਦੇ। ਫਿਰ ਮੈਂ ਖਾਣ ਨੂੰ ਤਾਂ ਇਹਨੂੰ ਨੂਣ ਮਿਰਚਾਂ ਨਾਲ ਲਾ ਤਾ ਸੀ ਪਰੌਂਠਾ, ਅਤੇ ਬਾਕੀ ਫਿਰ ਮੈਂ ਹੈ ਨਾ ਲਿਜਾਣ ਵਾਸਤੇ ਚਟਣੀ ਨਾਲ ਲਾਤੀ ਸੀ ਇਹਨੂੰ ਰੋ ਪਰੌਂਠੇ। ਅਤੇ ਇੱਥੇ ਫਿਰ ਹੈ ਨਾ ਦਵਾ ਦਵ ਮੈਂ ਲਾ ਕੇ ਅਤੇ ਮੈਂ ਜਾਣਾ ਸੀ ਅਸੀਂ ਮੰਦਰ। ਫਿਰ ਮੈਂ ਕਿਹਾ ਮੈਂ ਲਾ ਕੇ ਰੋਟੀ ਰੱਖ ਜੂੰਗੀ, ਅਤੇ ਕਿਉਂਕਿ ਕਈ ਵਾਰ ਮੰਦਰ ਦੇ ਵਿੱਚ ਨਾ ਟਾਈਮ ਲੱਗ ਜਾਂਦਾ ਵੀ ਕਈ ਵਾਰ ਕੋਈ ਬੰਦਾ ਪੂਜਾ ਕਰਦਾ ਹੁੰਦਾ, ਟਾਈਮ ਲੱਗ ਹੀ ਜਾਂਦਾ, ਫਿਰ ਵੇਟ ਕਰਨੀ ਪੈਂਦੀ ਆ। ਤਾਂ ਕਰਕੇ ਫਿਰ ਨਾਸ਼ਤਾ ਬਣਿਆ ਹੋਵੇ, ਚੱਲ ਵੀ ਟਾਈਮ ਹੋ ਜਾਏ ਉੱਧਰੋਂ ਹੈ ਨਾ ਵੈਨ ਆਉਣ ਦਾ, ਅਤੇ ਫਿਰ ਵਿੱਚ ਜਵਾਕ ਚਲਿਆ ਜਾਂਦਾ। ਤਾਂ ਕਰਕੇ ਫਿਰ ਮੈਂ ਇੱਥੇ ਮੈਂ ਕਿਹਾ ਚੱਲ ਨਾਸ਼ਤਾ ਪੈਕ ਕਰ ਦੂੰਗੀ ਇਹਦਾ ਨਾਲ ਤਾਂ ਟਿਫਨ 'ਚ, ਅਤੇ ਨਾਲੇ ਇਹਨੂੰ ਖਾਣ ਨੂੰ ਲਾ ਕੇ ਰੱਖ ਜੂੰਗੀ। ਅਤੇ ਰੈਡੀ ਹੋ ਗਿਆ ਸੀ, ਜਲ ਵਗੈਰਾ ਚੜ੍ਹਾ ਤਾ ਸੀ ਇਹਨੇ ਵੀ ਸ਼ਿਵਲਿੰਗ 'ਤੇ। ਅਤੇ ਬਸ ਫਿਰ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਦੁੱਧ ਲਿਆ ਦੀ ਸਾਢੇ ਕੁ ਸੱਤ ਵਜੇ, ਵੀ ਉਦੋਂ ਨੂੰ ਅਸੀਂ ਆ ਜਾਂਗੇ, ਜੇ ਤਾਂ ਮੈਂ ਵੀ ਤੂੰ ਹੈ ਨਾ ਵਿਹਲਾ ਹੁਣ, ਰੋਟੀ ਰੂਟੀ ਖਾ ਲਈ ਸੀ ਇਹਨੇ ਸਵਾ ਕੁ ਸੱਤ ਵਜੇ ਤੱਕ। ਮੈਂ ਕਿਹਾ ਸਾਢੇ ਕੁ ਸੱਤ ਲਿਆ ਦੀ, ਕਿਉਂਕਿ ਪੌਣੇ ਅੱਠ ਹੁੰਦੀ ਹੈ ਵੈਨ, ਨੇੜੇ ਹੀ ਆ ਘਰ ਆਪਣੇ ਇੱਥੇ ਜਿਹਨਾਂ ਦੇ ਦੁੱਧ ਲਾਇਆ ਹੋਇਆ ਘਰੇ, ਅਤੇ ਤਾਂ ਕਰਕੇ। ਅਤੇ ਇੱਥੇ ਫਿਰ ਮੈਂ ਗੱਲਾਂ ਵੀ ਕਰੀ ਜਾਂਦੀ ਹਾਂ ਨਾਲ ਨਾਲ ਅਤੇ ਨਾਲ ਹੀ ਨਾਸ਼ਤਾ ਬਣਾਈ ਜਾਂਦੀ ਹਾਂ। ਅਤੇ ਨਾਸ਼ਤੇ 'ਚ ਬਸ ਤਿੰਨ ਪਰੌਂਠੇ ਬਣਾਏ ਸੀ, ਦੋ ਲੰਚ ਬਾਕਸ 'ਚ, ਇੱਕ ਖਾਣ ਨੂੰ। ਅਤੇ ਬਸ ਜੀ ਫਿਰ ਮੈਂ ਇਹਦਾ ਲੰਚ ਪੈਕ ਕਰ ਦੂੰਗੀ ਹੁਣ, ਅਤੇ ਇੰਨੇ ਉਹ ਪਰੌਂਠਾ ਰੜੂਗਾ ਅਤੇ ਮੈਂ ਇਹਦਾ ਲੰਚ ਪੈਕ ਕਰਕੇ ਇਹਨੂੰ ਫੜਾ ਦੂੰਗੀ। ਇੱਥੇ ਰਸੋਈ 'ਚ ਰੱਖਤਾ ਸੀ, ਫਿਰ ਮੈਂ ਪਹਿਲਾਂ ਰਸੋਈ 'ਚ ਰੱਖਿਆ, ਫਿਰ ਮੈਂ ਅੰਦਰ ਹੀ ਰੱਖਤਾ ਸੀ। ਮੈਂ ਕਿਹਾ ਚੱਲ ਅੰਦਰ ਰੱਖ ਦਿੰਦੀ ਹਾਂ। ਅਤੇ ਬਸ ਜੀ ਹੁਣ ਮੈਂ ਇਹਦਾ ਲੰਚ ਪੈਕ ਕਰਕੇ ਅਤੇ ਚਟਣੀ ਪਾ ਦੂੰਗੀ, ਚਟਣੀ ਨਾਲ ਪਾ ਕੇ ਅਤੇ ਪੈਕ ਕਰ ਦਾਂਗੇ ਆਪਾਂ, ਕਿਉਂਕਿ ਅੱਜ ਸਬਜ਼ੀ ਸੁਬਜ਼ੀ ਹੈ ਨਹੀਂ ਸੀ ਕੋਈ ਵੀ। ਇਹ ਤੋਂ ਬਾਅਦ ਜੀ ਫਿਰ ਅਸੀਂ ਮੰਦਰ ਜਾਣਾ ਸੀ ਅਤੇ ਲਿਫਾਫੇ ਦੇ ਵਿੱਚ ਇਹਦੇ 'ਚ ਰੋਟੀਆਂ ਪਾ ਲਈਆਂ ਸੀ ਮੈਂ, ਅਤੇ ਇੱਥੇ ਲੰਚ ਬਾਕਸ ਵੀ ਇਹਦਾ ਰੱਖਤਾ ਸੀ, ਨਾਸ਼ਤਾ ਕਰੀ ਜਾਂਦਾ ਸੀ, ਡੋਲੂ ਵੀ ਰੱਖਤਾ ਸੀ, ਮੈਂ ਕਿਹਾ ਭੁੱਲ ਨਾ ਜਾਈ ਦੁੱਧ ਨੂੰ। ਅਤੇ ਜਲ ਵਗੈਰਾ ਅਸੀਂ ਪਾ ਲਿਆ ਸੀ। ਮੈਂ ਅਤੇ ਸੁਨੇਹਾ ਚੱਲੀਆਂ ਹੁਣ, ਅਤੇ ਬਸ ਮੈਂ ਸੁਨੇਹਾ ਨੂੰ ਕਿਹਾ ਵੀ ਤੂੰ ਸਮਾਨ ਚੱਕ, ਅਤੇ ਮੈਂ ਵੀ ਬਸ ਇਹ 'ਚ ਫੁੱਲ ਵਗੈਰਾ ਸੀ ਡੱਬੇ 'ਚ, ਅਸੀਂ ਫਿਰ ਜਾ ਆਏ ਅਸੀਂ ਮੰਦਰ। ਅਤੇ ਮੰਦਰੋਂ ਅਸੀਂ ਆ ਗਈਆਂ ਸੀ। ਫਿਰ ਮੰਦਰੋਂ ਆ ਕੇ ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਆਪਦਾ ਕੰਮ ਕਾਰ ਕਰਨ। ਕੰਮ ਕਾਰ ਬਸ ਕੀ ਕੀਤਾ, ਬਸ ਆ ਕੇ ਫਿਰ ਸੁਨੇਹਾ ਨੇ ਝਾੜੂ ਪੋਚਾ ਕਰ ਲਿਆ ਸੀ। ਪੋਚੇ ਤਾਂ ਅੱਜ ਲਾਏ ਨਹੀਂ ਇਹਨੇ, ਝਾੜੂ ਲਾਇਆ ਸੀ, ਕਿਉਂਕਿ ਇਹਨੂੰ ਵੀ ਜ਼ੁਕਾਮ ਖੰਘ ਹੋਈ ਪਈ ਆ ਰਾਤ ਦੀ, ਰੁੱਝੇ ਪਏ ਆ ਫਿਰ ਇਹ ਦੋਨੋਂ ਜਣੇ, ਪਹਿਲਾਂ ਤਾਂ ਠੀਕ ਹੋ ਗਏ ਸੀ। ਅਤੇ ਮੈਂ ਇੱਥੇ ਨਾ ਗਰਮ ਪਾਣੀ ਕੀਤਾ ਸੀ, ਇੰਨੇ ਮੈਂ ਭਾਂਡੇ ਮਾਂਜਤੇ ਸੀ, ਅਤੇ ਭਾਂਡੇ ਮਾਂਜਣ ਵਾਲੀ ਕਲਿੱਪ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੀ ਅਤੇ ਵੀਡੀਓ। ਅਤੇ ਬਸ ਫਿਰ ਮੈਂ ਇੱਥੇ ਦਾਲ ਭਿਉਣ ਲੱਗ ਗਈ ਸੀ ਮੂੰਗੀ ਅਤੇ ਛੋਲਿਆਂ ਦੀ, ਛੋਲਿਆਂ ਦੀ ਦਾਲ ਅਤੇ ਇੱਕ ਸਾਬਤੀ ਮੂੰਗੀ। ਅਤੇ ਬਸ ਫਿਰ ਮੈਂ ਜਦੋਂ ਨੂੰ ਮੈਂ ਕਿਹਾ ਭਾਂਡੇ ਮਾਂਜੀ ਜਾਊਂਗੀ, ਉਦੋਂ ਨੂੰ ਪਾਣੀ ਗਰਮ ਹੋ ਜਾਊ।
ਤੇ ਮੈਂ ਬਣਾ ਰਹੀ ਹਾਂ ਦਾਲ, ਦਾਲ ਅੱਜ ਮੂੰਗੀ ਛੋਲਿਆਂ ਦੀ। ਮੈਂ ਕੁੱਕਰ ਦਾ ਢੱਕਣ ਨਹੀਂ ਲਾਇਆ, ਬਣ ਗਈ ਵਿੱਚ ਤੜਕਾ ਲਾਤਾ। ਤੇ ਆਹ ਦਾਲ ਮੈਂ ਕੱਢਤੀ ਸੁੱਚੀ, ਇਹ ਸ਼ਾਮ ਨੂੰ ਰੋਟੀ 'ਚ ਭੇਜਾਂਗੇ ਆਪਾਂ, ਤੇ ਕਿਉਂਕਿ ਪੰਡਤ ਜੀ ਨੂੰ ਆਪਾਂ ਰੋਟੀ ਦੇ ਕੇ ਆਉਂਦੇ ਸ਼ਾਮ ਦੀ, ਤੇ ਫਿਰ ਮੈਂ ਸੁੱਚੀ ਕੱਢਤੀ ਤੇ ਕੁੱਕਰ ਦਾ ਲਾਤਾ ਢੱਕਣ, ਦਾਲ ਆਪਣੀ ਬਣ ਗਈ। ਤੇ ਆਹ ਭਾਂਡੇ ਪਏ ਆ, ਸੁਨੇਹਾ ਨੂੰ ਕਿਹਾ ਕੱਢ ਦੇ, ਤੇ ਉੱਤੇ ਆਉਂਦੇ ਨਹੀਂ ਸੀ ਸਿਲੰਡਰ ਤੇ ਫਿਰ ਟੋਕਰਾ, ਤਾਂ ਕਰਕੇ ਇੱਥੇ ਰੱਖਤਾ। ਤੇ ਅੱਜ ਮੈਂ ਕੱਪੜੇ ਧੋਤੇ ਨੇ, ਵੈਸੇ ਟੀ-ਸ਼ਰਟ ਤੇ ਪੈਂਟ ਸੀ, ਧੋ ਕੇ ਪਾਤੀ, ਕਿਉਂਕਿ ਕੱਲ੍ਹ ਨੂੰ ਵਾਈਟ ਯੂਨੀਫਾਰਮ ਪਾਉਣੀ ਹੈ, ਹਾਊਸ ਯੂਨੀਫਾਰਮ, ਤਾਂ ਕਰਕੇ। ਤੇ ਸੁਨੇਹਾ ਇੱਧਰ ਪੜ੍ਹੀ ਜਾਂਦੀ ਹੈ, ਬੋਲ ਨਾ ਚੁੱਪ ਕਰ ਜਾ। ਤੇ ਬਸ ਸੁਨੇਹਾ ਪੜ੍ਹੀ ਜਾਂਦੀ ਹੈ, ਤੇ ਕਿਉਂਕਿ ਇਹਨੇ ਅਸਾਈਨਮੈਂਟ ਵਗੈਰਾ ਦੇਣੀ। ਇੱਧਰ ਮੈਂ ਸੂਟ ਕੱਟਣ ਲੱਗੀ ਹਾਂ, ਵਿੱਚ ਵਿਚਾਲੇ ਰਹਿ ਗਿਆ ਮੇਰਾ, ਤੇ ਮੈਂ ਦਾਲ ਨੂੰ ਤੜਕਾ ਤੜਕਾ ਲਾਉਣ ਲੱਗੀ, ਕੱਟਦੀ ਹਾਂ ਬਸ ਮਿੰਟ ਮਿੰਟ ਦਾ ਕਰ ਲਈ। ਉਹ ਸਲਵਾਰ ਪਰਪਲ ਕਲਰ ਦੀ ਲਾਈਟ ਜੀ, ਤੇ ਆਹ ਹੈਗਾ ਕਮੀਜ਼, ਤੇ ਕਟਿੰਗ ਕਰਦੇ ਹਾਂ ਆਪਾਂ, ਫਿਰ ਸਟਿਚ ਕਰਾਂਗੇ। ਕੱਟਣ ਦੀ ਬਸ ਘੋਲੀ ਹੋਈ ਪਈ ਸੀ, ਮੈਂ ਕਿਹਾ ਅੱਜ ਕੱਟੂ, ਕੱਲ੍ਹ ਕੱਟੂ, ਹੁਣ ਵੀ ਬਸ ਕਦੋਂ ਦੀ ਲੱਗੀ ਕੱਟਦੀਆਂ ਕੱਟਦੀਆਂ। ਵਿੱਚ ਪਹਿਲਾਂ ਕੰਮ ਕੁਮ ਕੰਪਲੀਟ ਕੀਤਾ, ਫਿਰ ਇਹਦੇ ਡੈਡੀ ਦਾ ਫੋਨ ਆ ਗਿਆ ਇੱਥੇ, ਤੇ ਤਾਂ ਕਰਕੇ ਟਾਈਮ ਹਨਾ ਉਹ ਹੋ ਗਿਆ। ਤੇ ਚੱਲ ਕੋਈ ਨਾ, ਕੱਟ ਲੈਂਦੇ ਹਾਂ ਹੁਣ। ਤੇ ਬਸ ਜੀ ਹਨਾ, ਹੁਣ ਮੈਂ ਸੂਟ ਕੱਟਦੀ ਹਾਂ, ਤੁਹਾਡੇ ਨਾਲ ਥੋੜ੍ਹੀ ਵੀਡੀਓ ਸ਼ੇਅਰ ਕਰਾਂਗੀ ਸੂਟ ਮੋਢੇ ਵਗੈਰਾ ਕਟਿੰਗ ਕਰਨ ਦੀ, ਜਿਵੇਂ ਕੋਈ ਵੀਰ, ਸੌਰੀ, ਜੇ ਕੋਈ ਭੈਣ ਨੇ ਹਨਾ, ਵੀਰ ਵੀ ਅੱਜ ਕੱਲ੍ਹ ਕਟਿੰਗ ਕਰ ਹੀ ਲੈਂਦੇ ਆ, ਸਟਿਚ ਕਰਦੇ ਜਿਹੜੇ ਸੂਟ, ਤੇ ਜਿਹੜੇ ਜੇ ਕੋਈ ਭੈਣ ਨੇ ਹਨਾ ਦੇਖਣਾ ਹੋਵੇ ਤਾਂ ਵੀ ਕਟਿੰਗ ਕਿਵੇਂ ਹੁੰਦੀ, ਤਾਂ ਦੇਖ ਕੇ ਤੁਸੀਂ ਕਟਿੰਗ ਕਰ ਸਕਦੇ ਹੋ ਆਪਣੇ ਸੂਟ ਦੀ। ਤੇ ਜਿਵੇਂ ਮੈਂ ਆਪਣੇ ਆਪਣੇ ਸੂਟ ਦੀ ਕਰੂੰਗੀ, ਉਵੇਂ ਤੁਸੀਂ ਆਪਣੇ ਸੂਟ ਦੀ ਕਟਿੰਗ ਕਰ ਸਕਦੇ ਹੋ ਵੀ ਕਿਵੇਂ ਹਨਾ। ਮੈਂ ਤੁਹਾਨੂੰ ਦੱਸਦੀ ਕਾਟਾ ਕੂਟਾ ਬਾਰੇ।
ਅਤੇ ਜੀ ਇੱਥੇ ਫਿਰ ਮੈਂ ਸੂਟ ਕੱਟਣ ਲੱਗ ਗਈ ਸੀ ਅਤੇ ਇੱਥੇ ਹੈ ਨਾ ਸੂਟ ਮੈਂ ਕੱਟਣ ਲੱਗੀ ਹਾਂ ਅਤੇ ਮੇਰਾ ਕਾਫੀ ਟਾਈਮ ਦਾ ਪਿਆ ਸੀ। ਇਹਦੇ ਵਿੱਚ ਬਸ ਆਪਾਂ ਸਾਢੇ ਛੇ ਤੀਰਾ ਲੈ ਲਿਆ ਅਤੇ ਸਾਢੇ ਸੱਤ ਲੈ ਲਿਆ ਮੋਢਾ ਅਤੇ ਫਿਰ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਲਿਆ, ਜਿੰਨੀ ਵੀ ਆਪਣੀ ਫਿਟਿੰਗ ਆ ਉਹਦੇ ਅਕੋਰਡਿੰਗ ਚੌਥਾ ਹਿੱਸਾ ਲਾ ਲਿਆ। ਜਿਵੇਂ ਆਪਣੀ ਚਾਲੀ ਹੈ, ਵੀਹ ਮੂਹਰੋਂ ਵੀਹ ਵੀਹ ਪਿਛਲੀ ਸਾਈਡ ਤੋਂ ਚਾਲੀ ਦਾ, ਫਿਰ ਹੈ ਨਾ ਆਪਾਂ ਵੀ ਅੱਠ ਪੰਜ ਚਾਲੀ ਜਿਵੇਂ ਹੈ ਨਾ ਪੰਜ ਨਾਲ ਗੁਣਾ ਕਰ ਲੈਂਦੇ ਹੁੰਦੇ ਹਾਂ ਅਤੇ ਅੱਠ ਆ ਗਿਆ ਜਿਵੇਂ ਹੈ ਨਾ, ਅਤੇ ਇੱਦਾਂ ਆਪਾਂ ਲਾ ਲੈਂਦੇ ਹੁੰਦੇ ਹਾਂ। ਅਤੇ ਫਿਰ ਅਸੀਂ ਹੈ ਨਾ ਦੂਜਾ ਫਿਰ ਮੈਂ ਇੱਥੇ ਲਾ ਲਈ ਸੀ ਦਸ ਅਤੇ ਦਸ ਲਾ ਲਈ ਸੀ ਮੈਂ, ਦਸ ਦੂਣਾ ਵੀਹ, ਇੱਕ ਸਾਈਡ ਤੋਂ ਲਈ ਸੀ ਫਿਰ ਮੈਂ, ਅਤੇ ਕਿਉਂਕਿ ਆਪਣੇ ਕੋਲ ਚਾਰ ਪੱਲੇ ਹੋ ਗਏ ਸੀ ਦੂਹਰਾ ਕਰਕੇ ਅਤੇ ਫੋਲਡ ਕਰਕੇ, ਅਤੇ ਫਿਰ ਬਸ ਮੈਂ ਇੱਥੇ ਦਸ ਇੰਚ 'ਤੇ ਨਿਸ਼ਾਨ ਲਾ ਲਿਆ ਸੀ। ਅਤੇ ਫਿਰ ਮੈਂ ਇੱਥੇ ਹੈ ਨਾ ਨਿਸ਼ਾਨੀ ਲਾ ਕੇ ਜਿੰਨੀ ਫਿਟਿੰਗ ਸੀ ਉਹ ਤੋਂ ਫਿਰ ਹੈ ਨਾ ਜਿੱਥੇ ਤੱਕ ਆਪਣਾ ਮੋਢਾ ਸੀ ਉੱਥੋਂ ਤੱਕ ਦੇਖ ਕੇ ਅਤੇ ਫਿਰ ਉਹਨੂੰ ਫੋਲਡ ਕਰ ਲਿਆ ਸੀ। ਜਿੰਨਾ ਵੀ ਅੱਧਾ ਆਇਆ ਉਹ ਨਿਸ਼ਾਨੀ ਲਾ ਲਈ, ਫਿਰ ਇੱਧਰੋਂ ਫੋਲਡ ਕਰਕੇ ਅਤੇ ਇੰਨੀ ਜਿੰਨੀ ਇੱਧਰ ਆਈ ਉਨਾ ਹੀ ਆਪਾਂ ਉੱਪਰ ਲਾ ਲਿਆ ਨਿਸ਼ਾਨ। ਅਤੇ ਬਸ ਇਹ ਫਰੰਟ ਦੀ ਕਾਟ ਹੋ ਗਈ ਅਤੇ ਆਹ ਹੋ ਗਈ ਬੈਕ ਅਤੇ ਫਰੰਟ ਇਕੱਠੀ ਹੋ ਗਈ ਇਹ ਕਾਟਾ, ਅਤੇ ਉਹ ਫਰੰਟ ਦੀ ਹੈ ਜਿਹਤੇ ਮੈਂ ਨਿਸ਼ਾਨੀ ਲਾਈ ਜਾਂਦੀ ਹਾਂ। ਅਤੇ ਤਾਂ ਕਰਕੇ ਬਸ ਇੱਦਾਂ ਫਿਰ ਮੈਂ ਕਾਟ ਪਾ ਲੈਂਦੀ ਹੁੰਦੀ ਹਾਂ। ਅਤੇ ਬਸ ਜੀ ਫਿਰ ਮੈਂ ਨਿਸ਼ਾਨੀ ਸਾਰੇ ਲਾ ਲਈ ਸੀ, ਫਿਟਿੰਗ ਵਗੈਰਾ ਦੀ ਸਾਰਾ ਕੁਛ ਲਾ ਕੇ ਫਿਰ ਮੈਂ ਇਹਦੀ ਕਟਿੰਗ ਕਰ ਦੂੰਗੀ। ਅਤੇ ਪਹਿਲਾਂ ਆਪਾਂ ਕਰਾਂਗੇ ਬੈਕ ਅਤੇ ਫਰੰਟ ਦੋਨਾਂ ਦੀ ਕਾਟ ਪਾ ਦਾਂਗੇ ਇੱਥੇ ਇਕੱਠਿਆਂ ਦੀ, ਇਕੱਠੇ ਪੱਲਿਆਂ ਦੀ। ਅਤੇ ਇਹ ਮੈਂ ਪੱਲੇ ਹੈ ਨਾ ਅੱਡ ਅੱਡ ਕਰਕੇ ਰੱਖੇ ਹੋਏ ਆ, ਇਕੱਠੇ ਨਹੀਂ ਆਏ ਜੁੜਤ ਹੈਗੇ। ਅਤੇ ਬਸ ਫਿਰ ਮੈਂ ਇੱਥੋਂ ਜਿੰਨਾ ਮੈਨੂੰ ਚਾਹੀਦਾ ਸੀ ਮਾਰਜਨ ਓਨਾ ਰੱਖ ਕੇ ਫਿਰ ਮੈਂ ਬਾਕੀ ਦੀ ਕਟਿੰਗ ਕਰ ਦੂੰਗੀ ਸਾਰੇ ਦੀ। ਅਤੇ ਨੀਚੇ ਤੱਕ ਸਾਰੇ ਮੈਂ ਫ ਕਟਿੰਗ ਕਰਕੇ ਅਤੇ ਬਸ ਜਿੰਨਾ ਆਪਾਂ ਘੇਰਾ ਰੱਖਣਾ ਸੀ ਉਹ ਰੱਖ ਕੇ ਅਤੇ ਬਸ ਮੈਂ ਕਟਿੰਗ ਕਰਤੀ ਇੱਥੇ। ਉਹ ਤੋਂ ਬਾਅਦ ਇਹ 'ਤੇ ਟੱਕ ਜਿਹੇ ਲਾਤੇ ਸੀ, ਹਿੱਪ 'ਤੇ ਲਾਤੇ ਸੀ, ਫਿਟਿੰਗ 'ਤੇ, ਕਮਰ 'ਤੇ ਲਾਤੇ ਸੀ ਅਤੇ ਬਸ ਮੋਢੇ 'ਤੇ ਲਾਤੇ ਸੀ। ਫਿਰ ਮੈਂ ਇੱਥੇ ਬਸ ਫਰੰਟ ਦੀ ਕਾਟ ਪਾ ਦੂੰਗੀ, ਅਤੇ ਕਿਉਂਕਿ ਬੈਕ ਪੱਲਾ ਆਪਾਂ ਹੈ ਨਾ ਥੱਲੇ ਫੋਲਡ ਕਰਤਾ, ਇਕੱਲੇ ਫਰੰਟ ਦੀ ਪਾਉਣੀ ਹੈ ਇਹ ਕਾਟ, ਬੈਕ ਦੀ ਨਹੀਂ ਪਾਉਣੀ ਹੈਗੀ। ਅਤੇ ਬਸ ਜੀ ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ, ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਧੰਨਵਾਦ ਜੀ।